ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana TV ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana TV ਆ, ਉੱਥੇ ਜਾ ਕੇ ਵੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਈ ਅੱਜ ਅਸੀਂ ਆਪਣੇ ਪਿੰਡ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਬਾਘਾ ਪੁਰਾਣਾ। ਤੇ ਜੋ ਬਈ ਤੁਸੀਂ ਸਕਰੀਨ ਤੇ ਝੋਟੀ ਦੇਖ ਰਹੇ ਆ, ਇਹ ਬਾਈ ਨੇ ਅੱਜ ਵਿਕਾਊ ਕੀਤੀ ਆ। ਦੂਜੇ ਸੂਏ ਬਈ ਇਹ ਡਿਟੇਲ ਮੈਂ ਹੀ ਦੇਣੀ ਆ, ਬਾਈ ਘਰੇ ਹੈ ਨਹੀਂ ਸੀ ਆਪ। ਤੇ ਇਹ ਬਈ ਦੂਜੇ ਸੂਏ ਸੂਣੀ ਹੈਗੀ ਤੇ ਹਫ਼ਤੇ ਦੀ ਹਜੇ ਕੱਚੀ ਆ। ਸਿੰਗ ਸੁੰਗ ਤੁਸੀਂ ਦੇਖ ਸਕਦੇ ਆ ਤੇ ਬਾਕੀ ਊਂ ਬਾਡੀ ਸਟਰਕਚਰ ਸੋਹਣਾ ਬਈ, ਤੁਸੀਂ ਦੇਖ ਸਕਦੇ ਆ। ਥੋੜਾ ਜਿਹਾ ਡਰ ਜਾਂਦਾ ਹੁੰਦਾ ਬਈ ਪਸ਼ੂ ਥੋੜਾ ਜਿਹਾ, ਤੇ ਊਂ ਠੰਡੀ ਸੀਲ ਬਈ ਪੂਰੀ ਆ। ਇਹ ਘਰ ਦੀ ਝੋਟੀ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂਗਾ। ਤੇ ਹਵਾਨਾ ਹੂਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ। ਹਵਾਨਾ ਹੂਨਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ ਬਈ, ਤੁਸੀਂ ਦੇਖ ਸਕਦੇ ਆ। ਗੱਠ ਚੌੜਾ ਹਵਾਨਾ ਤਾਂ ਤੋਂ ਆਉਂਦਾਗਾ ਤੇ ਬਾਕੀ ਥਣ ਲੇਵੇ ਦੀ ਬਈ ਸਾਫ਼ ਆ। ਤੇ ਬਾਕੀ ਊਂ ਵੀ ਬਈ ਦਸ ਲੀਟਰ ਦਸ ਗਿਆਰਾਂ ਕਿਲੋ ਦੁੱਧ ਦਿੱਤਾ ਪਹਿਲੇ, ਹੁਣ ਦੂਜੇ ਸੂਏ ਸੂਣਾ, ਹਫ਼ਤੇ ਦੀ ਹਜੇ ਕੱਚੀ ਆ। ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਈ, ਅਜੇ ਹਫ਼ਤੇ ਦੇ ਵਿੱਚ ਇਹਨੇ ਹਵਾਨਾ ਹੋਰ ਤਿਆਰ ਕਰ ਜਾਣਾ। ਹਵਾਨੇ ਦੀ ਧੱਕ ਤੁਸੀਂ ਦੇਖ ਸਕਦੇ ਆ, ਪਛਾਹ ਨੂੰ ਤੇ ਮਗਰ ਨੂੰ ਪੂਰੀ ਹਵਾਨੇ ਦੀ ਧੱਕ ਆ। ਬਾਡੀ ਸਟਰਕਚਰ ਪਿੱਠ ਪੁੜੇ ਦੀ ਵੀ ਬਈ ਚੰਗੀ ਆ ਝੋਟੀ ਤੇ ਸਿੰਗ ਸੁੰਗ ਵੀ ਬਈ ਸੋਹਣਾ ਤੁਸੀਂ ਦੇਖ ਸਕਦੇ ਆ। ਸਿੰਗ ਸੁੰਗ ਦੀ ਸੋਹਣੀ ਆ, ਘਰ ਦੀ ਘਰੇਲੂ ਝੋਟੀ ਆ ਬਈ। ਤੇ ਬਾਕੀ ਦੁੱਧ ਇਹਨੇ ਚੰਗਾ ਕੱਪ ਆ ਜਾਣਾ ਬਈ, ਤੁਸੀਂ ਦੇਖ ਸਕਦੇ ਆ। ਹਵਾਨਾ ਹੂਨਾ ਤੁਹਾਨੂੰ ਫੇਰ ਨੇੜੇ ਤੋਂ ਦਿਖਾ ਦਿੰਦੇ ਆ। ਜਿਵੇਂ ਅਸੀਂ ਉੱਪਰੇ ਬੰਦੇ ਆ ਬਈ, ਉਵੇਂ ਨਹੀਂ ਕੋਈ ਡਰ ਡੁੱਕਾ ਐ ਨਹੀਂ ਵੀ ਭੱਜੀ ਜੇ ਫਿਰਦੀ ਆ। ਤੇ ਬਾਕੀ ਮੂੰਹ ਮੱਥੇ ਤੁਸੀਂ ਦੇਖ ਸਕਦੇ ਆ, ਸਿੰਗ ਸੁੰਗ ਸੋਹਣਾ ਬਈ ਝੋਟੀ ਦਾ ਤੇ ਬਾਡੀ ਸਟਰਕਚਰ ਦਾ ਬਈ ਕਿਆ ਬਾਤਾਂ ਹੀ ਆ। ਕੱਦ ਕਾਠ ਵੀ ਸੋਹਣਾ, ਕੱਦ ਕਾਠ ਬਹੁਤ ਉੱਚੇ ਲੰਮੇ ਕੱਦ ਦੀ ਆ, ਪਿੱਠ ਪੁੜੇ ਦੀ ਵੀ ਚੰਗੀ ਆ ਬਾਈ। ਤੇ ਬਾਕੀ ਜੇ ਤੁਸੀਂ ਇਹਦੇ ਤੇ ਗਾਂਹ ਬਰੀਡ ਤੇ ਕੰਮ ਕਰਨਾ ਜੈਸਾ ਹੁਣ ਬਈ ਇਹ ਕੁਦਰਤੀ ਚੀਜ਼ ਹੁੰਦੀ ਆ, ਜਿਵੇਂ ਕੱਦ ਕਾਠ ਹੋ ਗਿਆ ਪਸ਼ੂ ਦਾ, ਥਣ ਹਵਾਨਾ ਹੋ ਗਿਆ, ਇਹ ਕੁਦਰਤੀ ਚੀਜ਼ ਹੁੰਦੀ ਆ, ਪ੍ਰਮਾਤਮਾ ਦੀ ਦੇਣ ਹੁੰਦੀ ਆ। ਗਾਂਹ ਤੁਸੀਂ ਬਰੀਡ ਤੇ ਕੰਮ ਕਰ ਸਕਦੇ ਆ ਬੱਚੇ ਤੇ, ਯਾਨੀ ਕਿ ਚੰਗਾ ਕੰਮ ਕਰ ਸਕਦੇ ਆ ਤੁਸੀਂ। ਤੇ ਫੋਨ ਨੰਬਰ ਬਾਈ ਦਾ ਥੱਲੇ ਬਈ ਡਿਸਕ੍ਰਿਪਸ਼ਨ ਤੇ ਚੱਲੀ ਜਾਂਦਾ ਡਿਸਪਲੇ ਤੇ। ਤੇ ਬਾਈ ਦਾ ਨਾਮ ਪ੍ਰੀਤਮ ਸਿੰਘ ਪੱਪੂ ਤੇ ਸਾਣਾ ਪ੍ਰੀਤਮ ਸਿੰਘ ਕੇ ਘਰੇ ਬਈ ਇਹ ਝੋਟੀ ਵਿਕਾਊ ਆ। ਤੇ ਗਊਸ਼ਾਲਾ ਦੀ ਬੈਕ ਸਾਈਡ ਬਈ ਬਾਈ ਦਾ ਘਰ ਹੈ, ਡੇਰੇ ਵਾਲੀ ਸੜਕ ਤੇ। ਤੇ ਬਾਕੀ ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਹੈ, ਉਹ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਜੋ ਸਾਥੋਂ ਦੱਸਣਾ ਨਹੀਂ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ, ਉਹ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਲਿਓ। ਤੇ ਬਾਈ ਦਾ ਨੰਬਰ ਸਕਰੀਨ ਤੇ ਬਈ ਚੱਲੀ ਜਾਂਦਾ। ਤੇ ਇੱਕ ਮੇਰਾ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜੋ ਚੰਗੀ ਚੀਜ਼ ਚੰਗੇ ਕਿਸਾਨ ਭਰਾ ਤੱਕ ਜਾ ਸਕੇ। ਤੇ ਇਦਾਂ ਹੀ ਮੇਰਾ ਭਰਾ ਚੈਨਲ ਨੂੰ ਪਿਆਰ ਕਰਦੇ ਰਹੋ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।